ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਬਣ ਵੈੜ ਦਿਖਾਉਣੀ ਹੈ, ਰੇਟ ਡਿਟੇਲ ਆਪਾਂ ਵੀਰ ਤੋਂ ਇਹਦੇ ਬਾਰੇ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਮੇਰਾ ਬਈ ਅਜਮੇਰ ਸਿੰਘ, ਪਿਤਾ ਦਾ ਨਾਮ ਭੋਲਾ ਸਿੰਘ, ਪਿੰਡ ਆਪਣਾ ਜੰਗੀਆਣਾ, ਨਾਲ ਭਦੌੜ ਤੇ ਸਲਾਤਪੁਰ ਆ ਜਾਂਦਾ ਆਪਣਾ, ਜ਼ਿਲ੍ਹਾ ਹੈਗਾ ਬਰਨਾਲਾ।
ਜ਼ਿਲ੍ਹਾ ਹੈਗਾ ਬਰਨਾਲਾ ਆਪਾਂ ਨੂੰ, ਤੇ ਮੋਬਾਈਲ ਨੰਬਰ ਜੀ ਆਪਣਾ?
77197 47496।
771 97 47496।
97 47496।
ਜਿਹੜੇ ਆਪਾਂ ਵੈੜ ਦੇਖ ਰਹੇ ਹਾਂ, ਸੂਆ ਕਿਹੜਾ ਸੂ ਰਹੀ ਹੈ ਇਹ?
ਤੀਜਾ ਸੂਆ ਸੂੰਦੀ ਹੈ ਬਈ,
ਅੱਛਾ, ਤੀਜਾ ਸੂਆ ਸੂੰਦੀ ਹੈ। ਅੱਜ ਦਿਨ ਕਿੰਨੇ ਕੁ ਬਾਕੀ ਪਿਆ ਸੂਣ 'ਚ?
5-6 ਦਿਨ ਕੱਢ ਜੂ ਬਈ।
ਅੱਛਾ, ਲਗਭਗ ਹਫਤਾ ਨੀਅਰ ਅਬਾਊਟ ਬਾਕੀ ਹੈ ਇਹਦਾ।
ਹਾਂਜੀ ਹਾਂਜੀ
ਤੇ ਪਿਛਲੇ ਸੂਏ ਕੀ ਰਿਕਾਰਡ ਰਿਹਾ ਦੁੱਧ ਵਾਲੇ ਦਾ?
ਬਈ, 26-27 ਲੀਟਰ ਦਿੱਤਾ ਇਹਨੇ।
ਅੱਛਾ, ਪਿਛਲੇ ਸੂਏ ਕਹਿਣ ਦਾ ਆਪਾਂ 25 ਤੋਂ ਅਬੱਬ ਚੱਲੀ ਆ।
ਹਾਂਜੀ ਹਾਂਜੀ ਬਈ।
ਅੱਜ ਸੂਣ ਦੇ ਵਿੱਚ ਇਹਦਾ ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ
ਸੀਮਨ ਵਗੈਰਾ ਕਨਫਰਮ ਹੈਗਾ ਜਿਹੜਾ?
ਹਾਂਜੀ ਬਈ, ਸੀਮਨ ਦਾ ਪਤਾ ਹੈਗਾ, ਪੁੱਛ ਕੇ ਦੱਸ ਦਾਂਗੇ ਡਾਕਟਰ।
ਉਹ ਬਾਇਓਡਾਟਾ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ 85,000 ਰੱਖਿਆ ਬਈ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂਜੀ ਹਾਂਜੀ ਬਈ।
ਕੀ ਉਮੀਦ ਆ, ਦੁੱਧ ਕਿੰਨਾ ਪਾ ਦੂ ਇਸ ਵਾਰ ਹਾਈਐਸਟ?
26-27 ਲੀਟਰ ਦੇਊਗੀ ਬਈ, ਐਤਕੀ ਮੌਸਮ ਵਧੀਆ, ਪਿਛਲੀ ਵਾਰ ਤਾਂ ਗਰਮੀ 'ਚ ਸੂਈ ਸੀ।
ਅੱਛਾ, ਕਹਿੰਦਾ ਬਾ ਚਾਹੇ 25 ਕਿਲੋ ਮੰਨ ਕੇ ਲੈ ਲੇ ਵੀ ਸਾਂਭਣ ਵਾਲਾ ਬੰਦਾ ਹੋਇਆ, 25 ਤੋਂ ਅਬੱਬ ਚੱਲੂਗੀ।
25 ਕਿਲੋ ਮੰਨ ਕੇ, ਹਾਂ, 25 ਤੋਂ ਵੱਧ ਤਾਂ ਬਈ ਚੱਲੂਗੀ, ਗਰੰਟੀ।
ਮੁੱਲ 85,000, ਤੀਜਾ ਸੂਆ ਸੂ ਰਹੀ ਆ ਤੇ 85 ਦੇ ਵਿੱਚ ਮੌਕੇ ਤੇ ਮਾਨ ਸਨਮਾਨ ਹੋ ਜਾਊਗਾ।
ਹਾਂਜੀ।
ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੂਆ ਤੀਜਾ ਸੂ ਰਹੀ ਆ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਬੈਠਦੀ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਚਾਹੇ ਹੱਥੀ ਚਵਾਈ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈਠਦੇ ਥਣ ਲੱਗਿਆ ਵਾ। 85,000 ਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਸੂਣ ਦੇ ਵਿੱਚ ਇਹਦਾ ਇੱਕ ਹਫਤਾ ਬਾਕੀ ਪਿਆ। ਕਹਿੰਦਾ ਵਾ ਕਿਸੇ ਪਾਸਿਓਂ ਹੱਥ ਤਰ੍ਹਾਂ ਨਹੀਂ। ਸੋ ਲੇਵਾ ਵਗੈਰਾ ਦੇਖ ਸਕਦੇ ਹੋ ਤੇ ਚੰਗੀ ਸਾਫ ਸੁਥਰੀ ਚੰਗੀ ਝੋਲੀ ਵਾਲੀ ਵਹਿੜ ਆ। ਅੱਜ ਇੱਕ ਹਫਤਾ ਬਾਕੀ ਆ, 85 ਚੋਂ ਮਾਨਤਾਨ ਹੋ ਜੂ। ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਨਾੜਾ
ਸੋ ਵੀਰੋ, ਹਵਾਨੇ ਤੇ ਰਿੰਕਲਸ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ, ਬਰੀਕ ਚਮੜੀ ਦੇ ਵਿੱਚ ਹੈਗੀ। ਕਹਿੰਦਾ ਵਾ ਦੁੱਧ ਵੀ ਦਊਗੀ ਤੇ ਪਲੱਸ ਨਾਲ ਆਪਾਂ ਨੂੰ ਫੈਟ ਵੀ ਦਊ, ਹਨਾ? ਫੈਟ ਵਾਲੇ ਗੁਣ ਵੀ ਇਹਦੇ ਵਿੱਚ ਹੈਗੇ ਆ।
ਦਿੰਦੀ ਬਈ ਵੱਛੀਆਂ, ਆਪਣੇ ਕੋਲ ਦੋ ਸੂਏ ਸੂਈ ਹੈ, ਵੱਛੀਆਂ ਹੀ ਦਿੱਤੀ ਐਤਕੀ ਵੀ, ਮੈਨੂੰ ਉਮੀਦ ਹੈ ਵੀ ਵੱਛੀ ਹੀ ਦੇਊਗੀ।
ਸੀਮਨ ਸੈਕਸਰ ਲੱਗਿਆ ਨਾਰਮਲ?
ਨਾਰਮਲ ਲੱਗਿਆ, ਹੁਣ ਦਿੰਦੀ ਵੱਛੀਆਂ ਹੀ ਹੈ, ਦੋ ਵੱਛੀਆਂ ਦਿੱਤੀਆਂ ਆਪਣੇ।
ਅੱਛਾ, ਨਾਰਮਲ ਤੋਂ ਹੀ ਮੰਨ ਕੇ ਚੱਲੋ ਵੀ ਵੱਛੀਆਂ ਪਾ ਦਿੰਦੀ ਆ, ਹਨਾ?
ਹਾਂ।
ਸੋ ਵੀਰੋ, ਨਾੜਾਂ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ ਪੂਰੀਆਂ ਚੰਗੀਆਂ ਤੇ 25 ਕਿਲੋ ਦੁੱਧ ਮੰਨ ਕੇ ਤੁਸੀਂ ਪਰਚੇਸ ਕਰ ਲਿਓ। ਚੰਗੀ ਕੇਅਰ ਹੋਈ ਤਾਂ ਆਪਾਂ 25 ਤੋਂ ਅਬੱਬ ਵੀ ਦੁੱਧ ਇਹਦਾ ਚੋ ਸਕਦੇ ਆ। ਤੇ ਬਾਈ ਨੰਬਰ ਬੋਲੀ ਦੁਬਾਰੇ ਆਪਣਾ।
77197 47496।
ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।